ਇਸ ਵਾਰ ਆਪਾਂ ਨੂੰ ਹੜ੍ਹਾਂ ਦੀ ਮਾਰ ਪਈ ਹੈ, ਸਾਰਿਆਂ ਨੂੰ ਵੇਖਿਆ, ਬਹੁਤ ਆਪਾਂ ਇੱਕ ਮਹੀਨੇ ਤੋਂ ਸੰਤਾਪ ਹੋ ਗਿਆ। ਜਿਹੜੀ ਪਹਾੜਾਂ ਤੋਂ ਰੇਤਾ ਆਇਆ, ਸਾਡੀ ਜਿਹੜੀ ਉਪਜਾਊ ਜ਼ਮੀਨ ਹੈ ਉਹਦੀ ਜਿਹੜੀ ਤਾਕਤ ਹੈ ਉਹ ਵੀ ਬਦਲ ਰਹੀ ਹੈ, ਉਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ। ਤੋ ਹੜ੍ਹਾਂ ਦੇ ਨਾਲ ਕੀ ਆਇਆ ਸਾਡੇ 'ਚ? ਪਾਣੀ ਜ਼ਿਆਦਾ ਆਇਆ ਹੜ੍ਹਾਂ ਦਾ। ਜਿਹੜਾ ਲਾਲ ਪਾਣੀ ਆਇਆ ਹੜ੍ਹਾਂ ਦਾ, ਉਹਦੇ ਵਿੱਚ ਪਹਾੜਾਂ ਤੋਂ ਰੇਤਾ ਬਹੁਤ ਆਇਆ, ਛੋਟੀ ਬਜਰੀ ਵੀ ਆਈ ਹੈ, ਇੱਕ ਉਹਦੇ ਸਿਲਟ ਬਹੁਤ ਆਈ ਹੈ। ਜਿਹੜਾ ਲਾਲ ਰੰਗ ਹੈ ਇਹ ਬਹੁਤ ਫਾਈਨ ਮਿੱਟੀ ਹੈ, ਸਿਲਟ ਕਹਿੰਦੇ ਅਸੀਂ ਇਹਨੂੰ, ਕਲੇ ਕਹਿੰਦੇ ਇਹਨੂੰ। ਇਹ ਤਿੰਨ ਚੀਜ਼ਾਂ ਆਈਆਂ ਪਹਾੜਾਂ ਦੇ ਵਿੱਚੋਂ ਪਾਣੀ ਦੇ, ਲਾਲ ਪਾਣੀ ਦੇ ਨਾਲ। ਤੇ ਜਿਹੜੀ ਸਭ ਤੋਂ ਵੱਡੀ ਚੁਣੌਤੀ ਹੈ, ਹੁਣ ਅਸੀਂ ਫਾ- ਅਸੀਂ ਜਾਂਦੇ ਹਾਂ, ਸਾਡੇ ਸਾਰੇ ਆਫੀਸਰ ਸਾਹਿਬਾਨ ਤੇ ਮੈਂ ਵੀ ਖੁਦ ਜਾ ਕੇ ਆਇਆ ਹੁਣ, ਤੇ ਅਸੀਂ ਕੋਈ ਵੀਹ ਥਾਵਾਂ ਤੇ ਅੰਮ੍ਰਿਤਸਰ, ਗੁਰਦਾਸਪੁਰ 'ਚ ਗਏ ਹਾਂ। ਤੇ ਉਹ ਤੋਂ ਸਭ ਤੋਂ ਵੱਡਾ ਫਾਰਮਰ ਇਹ ਕਹਿੰਦਾ ਹੈ ਕਿ ਸਾਥੋਂ ਜਿਹੜੀ ਸਾਡੀ ਫਸਲ ਬਰਬਾਦ ਹੋ ਗਈ ਝੋਨੇ ਦੀ, ਤੇ ਇਹਨੂੰ ਕਿਵੇਂ ਸਮੇਟੀਏ ਅਸੀਂ? ਜਦੋਂ ਕਿ ਅਸੀਂ ਝੋਨਾ ਪੱਕਦਾ ਸੀ ਤੇ ਪਰਾਲੀ ਸੁੱਕ ਜਾਂਦੀ ਸੀ ਤੇ ਆਪਾਂ ਉਹਨੂੰ ਸਮੇਟ ਲੈਂਦੇ ਸੀ ਤੇ ਉਹਨੂੰ ਜ਼ਮੀਨ 'ਚ ਵਾਹ ਵੀ ਦਿੰਦੇ ਸੀ, ਪਰ ਹੁਣ ਉਹ ਹਰੇ ਰੰਗ ਦਾ ਝੋਨਾ ਹੈ, ਹਲੇ ਪੱਕਿਆ ਹੀ ਨਹੀਂ ਹੈਗਾ। ਉਹ ਕਹਿੰਦੇ ਕੀ ਕਿਵੇਂ ਸਮੇਟੀਏ ਇਹਨੂੰ? ਹੁਣ ਅੱਗ ਵੀ ਨਹੀਂ ਲੱਗਣੀ ਉਹਨੂੰ ਜਿਹੜੇ ਲਾਉਂਦੇ ਸੀ ਭਰਾ, ਇਹਦਾ ਕਰੀਏ ਕੀ? ਸਾਨੂੰ ਵੀ ਇਹ ਲੱਗਦਾ ਕਿ ਜੇ ਹਰੇ ਰੰਗ ਦਾ ਜਿਹੜਾ ਪਰਾਲੀ ਹੈ ਨਾ, ਉਹਨੂੰ ਹੁਣ ਜ਼ਮੀਨ 'ਚ ਵਾਹਾਂਗੇ ਤੇ ਕੱਲ੍ਹ ਨੂੰ ਕਿਤੇ ਇਹ ਨਾ ਆਵੇ ਕੋਈ ਫੰਗਸ ਵਗੈਰਾ, ਬੈਕਟੀਰੀਆ, ਕੋਈ ਬਿਮਾਰੀਆਂ ਪੈਦਾ ਹੋ ਜਾਣ, ਕਿਉਂ ਕੱਚੀ ਹੈ ਹਲੇ ਫਸਲ। ਸੋ ਬਹੁਤ ਬਹੁਤ ਵੱਡੀ ਇੱਕ ਚੁਣੌਤੀ ਹੈ। ਮਿੱਟੀ ਦੀ ਪਰਖ, ਜਿਹੜੀ ਬਾਹਰੋਂ ਮਿੱਟੀ ਆ ਗਈ ਹਿਮਾਚਲ ਤੋਂ, ਸਾਡੀ ਉਪਜਾਊ ਮਿੱਟੀ ਦੇ ਉੱਪਰ ਇੱਕ ਛੇ ਛੇ ਪੰਜ ਪੰਜ ਇੰਚ, ਇੱਕ ਫੁੱਟ, ਦੋ ਦੋ ਫੁੱਟ ਬੈਠ ਗਈ ਹੈ। ਕਿਆ ਅਸੀਂ ਜਿਹੜੀ ਦੋ ਫੁੱਟ ਮਿੱਟੀ ਆ ਕੇ ਉੱਧਰੋਂ ਬੈਠ ਗਈ ਹੈ ਉਹਦੇ ਉੱਤੇ ਫਸਲ ਬੀਜ ਲਾਂਗੇ ਜਾਂ ਉਹਨੂੰ ਚੱਕਣਾ ਪਊਗਾ? ਜੇ ਚੱਕਣਾ ਪਊਗਾ ਤਾਂ ਕਿਵੇਂ ਚੱਕਾਂਗੇ? ਅਸੀਂ ਐਸਟੀਮੇਟ ਲਾਇਆ ਕਿ ਜੇ ਇੱਕ ਫੁੱਟ ਮਿੱਟੀ ਇੱਕ ਏਕੜ 'ਚ ਆ ਜਾਂਦੀ ਹੈ, ਸਾਢੇ ਤਿੰਨ ਸੌ ਟਰਾਲੀ ਕੱਢਣੀ ਪੈਣੀ ਉਹਦੇ 'ਚੋਂ। ਉਹ ਛੋਟਾ ਕੰਮ ਨਹੀਂ ਹੈਗਾ, ਉਹ ਬਹੁਤ ਵੱਡਾ ਕੰਮ ਹੈ। ਜਿਹੜੀ ਰੇਤਲੀ ਜ਼ਮੀਨ ਸੀ ਆਪਣੀ, ਉਹਦੇ ਵਿੱਚ ਜਿਹੜੀ ਪਹਾੜੀ ਮਿੱਟੀ ਆਈ ਹੈ ਉਹਦੇ ਵਾਸਤੇ ਉਹ ਫਾਇਦੇਮੰਦ ਹੋ ਸਕਦੀ ਹੈ, ਕਿਉਂਕਿ ਰੇਤਲੀ ਥੋੜ੍ਹੀ ਦਰਮਿਆਨੀ ਹੋ ਜੂਗੀ। ਪਰ ਜਿਹੜੀ ਆਪਣੀ ਪਹਿਲੇ ਚੀਕਣੀ ਮਿੱਟੀ ਹੈ ਉਹਦੇ ਵਿੱਚ ਜਿਹੜੀ ਉੱਤੋਂ ਬਹੁਤ ਸਾਰੀ ਭੱਸੀ ਆਈ ਹੈ, ਕਲੇ ਆਈ ਹੈ, ਸਿਲਟ ਆਈ ਹੈ, ਉਹ ਇੱਕ ਸੀਮਿੰਟ ਦੀ ਤਰ੍ਹਾਂ ਹੁੰਦੀ ਹੈ, ਉਹਨੇ ਸਾਡੀ ਜ਼ਮੀਨ ਨੂੰ ਹੋਰ ਭਾਰਾ ਕਰ ਦੇਣਾ। ਫਿਰ ਉਹਦੇ ਉਹਨੂੰ ਅੱਗੇ ਅਸੀਂ ਸੋਚਾਂਗੇ ਕਿ ਚੀਜ਼ਲਿੰਗ ਕਰਵਾਵਾਂਗੇ। ਸਰ ਜਿਹੜਾ ਡੂੰਘਾ ਹਲ ਹੈ ਤਿੰਨ ਫੁੱਟ, ਸਾਢੇ ਤਿੰਨ ਫੁੱਟ, ਉਹ ਅਸੀਂ ਜ਼ਰੂਰ ਚਲਾਈਏ ਕਣਕ ਤੋਂ ਪਹਿਲਾਂ, ਉਹ ਅਸੀਂ ਸਿਫਾਰਸ਼ ਕਰ ਰਹੇ ਹਾਂ।